ਐਮਐਸਪੀ ਗਰੰਟੀ ਕਾਨੂੰਨ ਲਾਗੂ ਕਰੋ, ਐਮਐਸਪੀ ਗਰੰਟੀ ਕਾਨੂੰਨ ਲਾਗੂ ਕਰੋ। ਕੇਂਦਰ ਦੀ ਗੁੰਡੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੱਲੇਵਾਲ ਸਾਹਿਬ ਤੇਰੀ ਸੋਚ ਤੇ, ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ। ਕੇਂਦਰ ਦੀ ਗੁੰਡੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਸਪੀ ਗਰੰਟੀ ਕਾਨੂੰਨ ਲਾਗੂ ਕਰੋ।
ਆਮ ਲੋਕ ਵੀ ਕਹਿ ਰਹੇ ਆ ਵੀ ਕਹਿੰਦੇ ਵੀ ਜਿਹੜੇ ਧਰਨਾ ਲਾਉਣਾਗਾ ਉਹ ਖਨੌਰੀ ਬਾਰਡਰ ਤੇ ਜਿਹੜੇ ਆ ਕਿਸਾਨ ਉੱਥੇ ਜਾ ਕੇ ਧਰਨਾ ਲਾਉਣ, ਟ੍ਰੇਨਾਂ ਨਾ ਰੋਕੀਆਂ ਜਾਣ, ਆਮ ਪਬਲਿਕ ਔਖੀ ਹੁੰਦੀ ਆ।
ਦੇਖੋ, ਜਿਹੜੀ ਪਬਲਿਕ ਦਾ ਗੱਲ ਆ, ਜਦੋਂ ਵੀ ਸੰਯੁਕਤ ਕਿਸਾਨ Morcha, ਗੈਰ ਰਾਜਨੀਤਿਕ ਜਾਂ ਕਿਸਾਨ ਮਜ਼ਦੂਰ Morcha, ਦੋਨਾਂ ਫੋਰਮਾਂ ਦਾ ਜਦੋਂ ਕੋਈ ਪ੍ਰੋਗਰਾਮ ਆਉਂਦਾ ਤਾਂ ਉਹਨੂੰ ਹਮੇਸ਼ਾ ਹੀ ਪ੍ਰੈਸ ਰਾਹੀਂ ਲੋਕਾਂ ਤੱਕ ਸੁਨੇਹਾ ਪਹੁੰਚਾਇਆ ਜਾਂਦਾ।
ਜੀ ਜੀ
ਤਾਂ ਜਿਹੜੀ ਇਹ ਲੜਾਈ ਆ, ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਇਹ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਆ।
ਜੀ ਜੀ
ਐਮਐਸਪੀ ਜੇਕਰ ਲਾਗੂ ਹੋ ਜਾਂਦੀ ਆ, ਇਹ ਮੈਂ ਭੁਲੇਖਾ ਕੱਢਦਾ, ਬਹੁਤ ਸਾਰੇ ਸਾਡੇ ਕੁਝ ਸ਼ਹਿਰ ਵਾਸੀ ਜਾਂ ਜਿਹੜੇ ਲੋਕ ਖੇਤੀ ਨਹੀਂ ਕਰਦੇ ਉਹਨਾਂ ਦਾ ਭੁਲੇਖਾ ਕਿ ਇਕੱਲੇ ਕਿਸਾਨਾਂ ਦੀ ਲੜਾਈ ਆ।
ਜੀ
ਐਮਐਸਪੀ ਦਾ ਮਤਲਬ ਕੀ ਆ? ਮਿਨੀਮਮ ਸਪੋਰਟਸ ਪ੍ਰਾਈਸ, ਮਤਲਬ ਕਿ ਕਿਸਾਨਾਂ ਨੂੰ ਜਿਉਂਦੇ ਰੱਖਣ ਵਾਸਤੇ ਉਹਦੇ ਲਾਗਤ ਖਰਚੇ ਨਾਲੋਂ ਉਹਨੂੰ ਮੁੱਲ ਕੁਝ ਜ਼ਿਆਦਾ ਮਿਲੇ।
ਜੀ ਜੀ
ਮੰਨ ਕੇ ਚਲੋ ਵੀ ਅੱਜ ਕੱਲੀ ਕਣਕ ਤੇ ਝੋਨੇ ਤੇ ਐਮਐਸਪੀ ਮਿਲਦੀ ਆ, ਤਾਂ ਤੁਸੀਂ ਦੇਖਿਆ ਹੋਊਗਾ ਕਿ ਝੋਨੇ ਜਿਹੜਾ ਝੋਨੇ ਦਾ ਚੌਲ ਪੈਦਾ ਹੋਇਆ ਉਹ ਕਿਤੇ ਬਾਜ਼ਾਰ ਦੇ ਵਿੱਚ ਦੋ ਸੌ ਨੂੰ ਚਾਰ ਸੌ ਨੂੰ ਕਿਲੋ ਨਹੀਂ ਵਿਕਿਆ।
ਜੀ ਜੀ ਜੀ
ਕਿਸਾਨਾਂ ਦੀ ਪੈਦਾ ਹੋਈ ਕੀਤੀ ਕਣਕ ਆ ਜਿਹਦੇ ਤੇ ਐਮਐਸਪੀ ਮਿਲਦੀ ਆ, ਘੱਟ ਮਿਲਦੀ ਆ ਚਾਹੇ।
ਜੀ
ਕਣਕ ਦਾ ਤੁਸੀਂ ਦੇਖਿਆ ਹੋਊਗਾ ਕਿਸਾਨ ਨੇ ਕਣਕ ਬੀਜੀ, ਤੇਈ ਰੁਪਏ ਕਿਲੋ ਵੇਚਤੀ, ਉਹਦਾ ਆਟਾ ਜਿਹੜਾ ਚੱਕੀ ਤੋਂ ਤੀਹ ਰੁਪਏ ਕਿਲੋ ਤੋਂ ਵੱਧ ਨਹੀਂ ਮਿਲੂਗਾ।
ਜੀ ਜੀ
ਕਿਤੇ ਆਟਾ ਦੇਖਿਆ ਵੀ ਤਿੰਨ ਸੌ ਨੂੰ ਚਾਰ ਸੌ ਨੂੰ ਵਿਕ ਗਿਆ?
ਨਹੀਂ ਜੀ।
ਤੇ ਜਿਹੜੀਆਂ ਚੀਜ਼ਾਂ ਤੇ ਐਮਐਸਪੀ ਹੈ ਨਹੀਂ, ਐਮਐਸਪੀ ਟਮਾਟਰ ਤੇ ਹੈ ਨਹੀਂ, ਸਬਜ਼ੀਆਂ ਤੇ ਹੈ ਨਹੀਂ, ਫਲਾਂ ਤੇ ਹੈ ਨਹੀਂ, ਬਹੁਤ ਸਾਰੀਆਂ ਚੀਜ਼ਾਂ ਤੇ ਐਮਐਸਪੀ ਹੈ ਨਹੀਂ।
ਜੀ ਜੀ
ਜੇਕਰ ਉਹਨਾਂ ਤੇ ਐਮਐਸਪੀ ਹੈ ਨਹੀਂ ਤਾਂ ਕਿਸਾਨ ਨੇ ਆਲੂ ਵੇਚਿਆ ਦੋ ਰੁਪਏ ਕਿਲੋ, ਉਹਨੂੰ ਵਪਾਰੀ ਨੇ ਕੀਤਾ ਸਟੋਰ, ਤੇ ਜਦੋਂ ਹੀ ਬਾਜ਼ਾਰ ਦੇ ਵਿੱਚ ਉਹਦੀ ਡਿਮਾਂਡ ਹੋਈ ਤਾਂ ਤੁਸੀਂ ਦੇਖਿਆ ਆਲੂ ਵੀਹ ਰੁਪਏ ਤੀਹ ਰੁਪਏ ਕਿਲੋ ਵਿਕ ਰਿਹਾ।
ਹੂੰ ਜੀ ਜੀ ਜੀ
ਤਾਂ ਇਸੇ ਤਰ੍ਹਾਂ ਪਿਆਜ਼ ਆ, ਪਿਆਜ਼ ਕਿਸਾਨ ਨੇ ਪੈਦਾ ਕੀਤਾ, ਉਹਦਾ ਵਿਕਿਆ ਇੱਕ ਰੁਪਏ ਕਿਲੋ, ਦੋ ਰੁਪਏ ਕਿਲੋ, ਔਰ ਜਦੋਂ ਹੀ ਉਹ ਵਪਾਰੀ ਨੇ ਸਟੋਰ ਕੀਤਾ ਤਾਂ ਤੁਸੀਂ ਦੇਖਿਆ ਅੱਜ ਪਿਆਜ਼ ਦੀਆਂ ਕੀਮਤਾਂ ਜਿਹੜੀਆਂ ਅਸਮਾਨ ਨੂੰ ਛੂਹ ਰਹੀਆਂ।
ਜੀ ਜੀ ਜੀ
ਤਾਂ ਲਸਣ ਦੀਆਂ ਕੀਮਤਾਂ ਤੁਸੀਂ ਦੇਖਿਆ ਚਾਰ ਸੌ ਤੋਂ ਪਰ ਕਿਲੋ ਵਿਕ ਰਹੀਆਂ।
ਜੀ
ਤਾਂ ਐਮਐਸਪੀ ਗਰੰਟੀ ਕਾਨੂੰਨ ਅਗਰ ਮਿਲ ਜਾਂਦਾ ਤਾਂ ਸਾਡੇ ਉਹ ਕਿਸਾਨ ਦਾ ਜਿਹੜਾ ਦੋ ਰੁਪਏ ਕਿਲੋ ਵਿਕਿਆ ਆਲੂ ਆ, ਉਹਦੀ ਕੋਈ ਸਰਕਾਰ ਉਹਦਾ ਭਾਅ ਤੈਅ ਕਰੂਗੀ ਕਿ ਉਹ ਛੇ ਰੁਪਏ ਸੱਤ ਰੁਪਏ ਕਿਲੋ ਲਾਗਤ ਖਰਚੇ ਨਾਲੋਂ ਉਹਨੂੰ ਕੁਝ ਮਿਲ ਮੁੱਲ ਮਿਲ ਜੇ।
ਜੀ
ਤਾਂ ਇਸੇ ਤਰ੍ਹਾਂ ਵਪਾਰੀ ਦੇ ਵੀ ਕਾਇਦੇ ਕਾਨੂੰਨ ਬਣਨੇ ਆ ਕਿ ਵਪਾਰੀ ਨੇ ਕਿਸਾਨ ਤੋਂ ਖਰੀਦਿਆ, ਉਹਨੂੰ ਸਟੋਰ ਕੀਤਾ, ਉਹਦੇ ਬਾਰਦਾਨੇ ਦਾ ਖਰਚਾ ਪਾ ਕੇ ਕਿਸਾਨ ਤੋਂ ਛੇ ਰੁਪਏ ਸੱਤ ਕਿਲੋ ਅੱਠ ਰੁਪਏ ਕਿਲੋ ਖਰੀਦਿਆ ਤੇ ਬਾਜ਼ਾਰ ਦੇ ਵਿੱਚ ਵਪਾਰੀ ਦਾ ਦੋ ਰੁਪਏ ਕਿਲੋ ਤਿੰਨ ਰੁਪਏ ਮੁਨਾਫਾ ਦੇ ਨਾਲ ਆਲੂ ਵਿਕਿਆ। ਮਤਲਬ ਕਿਸਾਨ ਦੀ ਵੀ ਲਾਗਤ ਖਰਚੇ ਨਾਲੋਂ ਮੁੱਲ ਜ਼ਿਆਦਾ ਮਿਲ ਗਿਆ। ਔਰ ਜਿਹੜਾ ਸਾਡਾ ਆਮ ਵਰਤੋਂ ਵਾਲੇ, ਸਾਡੇ ਖੇਤੀ ਨਹੀਂ ਕਰਦੇ, ਹਰ ਖਾਣ ਵਾਲੇ ਇਨਸਾਨ ਨੂੰ ਉਹ ਸਬਜ਼ੀ, ਉਹ ਫਲ, ਉਹ ਫਰੂਟ ਆ, ਉਹ ਵੀ ਸਹੀ ਭਾਅ ਤੇ ਮਿਲਨੇ ਆ। ਤੇ ਇਸ ਕਰਕੇ ਐਮਐਸਪੀ ਦਾ ਜਿਹੜਾ ਭੁਲੇਖਾ ਪਾਇਆ ਜਾ ਰਿਹਾ ਕਿ ਇਕੱਲੇ ਕਿਸਾਨਾਂ ਦਾ ਫਾਇਦਾ, ਇਹ ਚ ਕਿਸਾਨਾਂ ਦਾ ਨਹੀਂ, ਹਰ ਅਨਾਜ, ਹਰ ਭੋਜਨ, ਹਰ ਸਬਜ਼ੀ ਖਾਣ ਵਾਲੇ ਲੋਕਾਂ ਦਾ ਫਾਇਦਾ ਇਹਦੇ 'ਚ।
ਲਓ ਜੀ, ਕਿਸਾਨਾਂ ਨੇ ਧਰਨਾ ਲਾ ਲਿਆ, ਰੇਲਾਂ ਰੋਕਣ ਦੀ ਪੂਰੀ ਜਿਹੜੀ ਹੈਗੀ ਆ ਤਿਆਰੀ ਕਰ ਲਈ ਆ। ਰੇਲਾਂ ਰੋਕਣ ਵਾਲੀ ਪਟੜੀ ਤੇ ਜਿਹੜੇ ਕਿਸਾਨ ਉਹ ਬੈਠ ਚੁੱਕੇ ਆ। ਤਾਂ ਆਪਾਂ ਗੱਲਬਾਤ ਕਰਾਂਗੇ ਕਿੰਨਾ ਟਾਈਮ ਜਿਹੜਾ ਹੈਗਾ ਇਹ ਰੇਲਾਂ ਰੋਕਣੀਆਂ ਗੀਆਂ, ਜਿਹੜੀਆਂ ਗੀਆਂ ਸਵਾਰੀਆਂ ਵੀ ਹੋਣਗੀਆਂ ਗੱਡੀ ਦੇ ਵਿੱਚ, ਟ੍ਰੇਨ ਦੇ ਵਿੱਚ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਜਿਹੜੀ ਟ੍ਰੇਨ ਰੋਕਣੀ ਹੈ ਉਹ ਪਟੜੀ ਤੇ ਕਿਸਾਨ ਬੈਠ ਚੁੱਕੇ ਆ। ਆਪਾਂ ਉਹਨਾਂ ਦੇ ਵਿੱਚੋਂ ਆਗੂ ਪ੍ਰਧਾਨ ਖੜੇ ਆ ਆਪਣੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿੰਨਾ ਟਾਈਮ ਜਿਹੜਾ ਟ੍ਰੇਨ ਰੋਕੀ ਜਾਊਗੀ, ਜਿਹੜੀ ਇਹ ਟ੍ਰੇਨ ਕਿੱਥੇ ਕਿੱਥੇ ਰੋਕੀ ਜਾਊਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਇੱਥੇ ਮੋਰਚੇ ਦੇ ਜਿਹੜੇ ਲੱਗੇ ਵੱਖ-ਵੱਖ ਧਰਨੇ ਆ ਪੱਤਰਕਾਰਾਂ ਰਾਹੀਂ ਵਰਲਡ ਦੇ ਵਿੱਚ ਜਾਂਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਇਹ ਜਿਹੜੀ ਟ੍ਰੇਨ ਕਿੰਨਾ ਟਾਈਮ ਰੋਕੀ ਜਾਊਗੀ ਜੀ ਇੱਥੇ?
ਇਹ ਬਾਈ ਜੀ ਆਪਣਾ ਬਾਰਾਂ ਤੋਂ ਲੈ ਕੇ ਤਿੰਨ ਤੱਕ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਪੂਰੇ ਭਾਰਤ ਦੇ ਵਿੱਚ।
ਜੀ।
ਸੰਯੁਕਤ ਕਿਸਾਨ Morcha ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ Morcha ਦੋਨਾਂ ਫੋਰਮਾਂ ਵੱਲੋਂ ਇਹ ਪ੍ਰੋਗਰਾਮ ਦਿੱਤਾ ਹੋਇਆ।
ਜੀ, ਤਾਂ ਇਸ ਚੀਜ਼ ਦਾ ਜਿਹੜਾ ਪਹਿਲਾਂ ਤੁਸੀਂ ਇਹ ਅਹ, ਕੀਤਾ ਹੋਇਆ ਹੈਗਾ, ਐਲਾਨ ਕੀਤਾ ਹੋਇਆ ਹੈਗਾ, ਜਿਹੜਾ ਮੀਡੀਆ ਰਾਹੀਂ ਦੱਸਿਆ ਗਿਆ ਹੈਗਾ? ਬਿਲਕੁਲ।
ਹਾਂਜੀ, ਦੇਖੋ ਲਗਾਤਾਰ ਜਿਹੜੇ ਆਪਣਾ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰਾਂ ਤੇ ਤਕਰੀਬਨ ਦਸ ਮਹੀਨਿਆਂ ਤੋਂ ਪਹਿਲਾਂ ਵੱਧ ਸਮਾਂ ਹੋ ਗਿਆ ਮੋਰਚੇ ਚੱਲ ਰਹੇ ਆ।
ਜੀ।
ਉਹ ਮੋਰਚੇ ਚੱਲ ਕਿਉਂ ਰਹੇ ਆ? ਕਿਉਂਕਿ ਕੇਂਦਰ ਦੀ ਸਰਕਾਰ ਵੱਲੋਂ ਪਹਿਲਾਂ ਪਿਛਲੇ ਜਿਹੜਾ ਪਿਛਲਾ ਅੰਦੋਲਨ ਦਿੱਲੀ ਵਾਲਾ ਲੜਿਆ ਗਿਆ, ਉਹਦੇ 'ਚ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਲਈ ਉਹ ਮੋਰਚੇ ਚੱਲ ਰਹੇ ਆ।
ਜੀ
ਔਰ ਮੋਰਚਿਆਂ ਦੇ ਚੱਲਦੇ ਜਦੋਂ ਆਪਾਂ ਦਿੱਲੀ ਵੱਲ ਵਧ ਰਹੇ ਸੀ ਤਾਂ ਉਦੋਂ ਸਰਕਾਰ ਹਰਿਆਣੇ ਦੇ ਪ੍ਰਸ਼ਾਸਨ ਵੱਲੋਂ ਗੋਲੀਆਂ ਚਲਾ ਕੇ ਸਾਡਾ ਇੱਕ ਨੌਜਵਾਨ ਪਿੰਡ ਬੱਲੋ ਤੋਂ ਨੌਜਵਾਨ ਸ਼ੁਭਕਰਨ ਸਿੰਘ ਬੱਲੋ ਦੇ ਸਿਰ 'ਚ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ।
ਜੀ ਜੀ
ਸਾਢੇ ਚਾਰ ਸੌ ਤੋਂ ਵੱਧ ਕਿਸਾਨ ਜ਼ਖਮੀ ਹੋ ਗਏ, ਚਾਰ ਨੌਜਵਾਨਾਂ ਦੀਆਂ ਨਿਗਾਹ ਚਲੀਆਂ ਗਈਆਂ, ਇੱਕ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਬੋਰੀ ਦੇ ਵਿੱਚ ਪਾ ਕੇ ਕੁੱਟਿਆ ਗਿਆ।
ਜੀ ਜੀ ਜੀ
ਔਰ ਜਿਸ ਤੋਂ ਬਾਅਦ ਵੀ ਸਰਕਾਰ ਨੇ ਕਿਸਾਨਾਂ ਨਾਲ ਗੱਲਬਾਤ ਕਰਨੀ ਜ਼ਰੂਰੀ ਨਹੀਂ ਸਮਝੀ।
ਜੀ
ਔਰ ਦਸ ਮਹੀਨਿਆਂ ਤੋਂ ਵੱਧ ਸਮਾਂ ਹੋ ਗਿਆ, ਜਦੋਂ ਸਰਕਾਰ ਨੇ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰੀ ਨਹੀਂ ਸਮਝਿਆ ਤਾਂ ਆਖਿਰ ਬੀਕੇਯੂ ਏਕਤਾ ਸਿੱਧੂਪੁਰ ਦੇ Punjab ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਵੱਲੋਂ ਮਰਨ ਵਰਤ ਦਾ ਐਲਾਨ ਕੀਤਾ ਗਿਆ ਪਿਛਲੇ ਛੱਬੀ ਨਵੰਬਰ ਤੋਂ ਲੈ ਕੇ ਅੱਜ ਤਕਰੀਬਨ ਤੇਈ ਦਿਨ ਹੋ ਗਏ ਡੱਲੇਵਾਲ ਸਾਹਿਬ ਦੇ ਮਤਲਬ ਕਿ ਇੱਕ ਅਨਾਜ ਦਾ ਦਾਣਾ ਤੱਕ ਨਹੀਂ ਅੰਦਰ ਗਿਆ।
ਜੀ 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 ਜੀ
ਉਹਨਾਂ ਦੀ ਸਿਹਤ ਬਹੁਤ ਜਿਹੜੀ ਕਮਜ਼ੋਰ ਹੋ ਚੁੱਕੀ ਆ, ਕੈਂਸਰ ਦੇ ਮਰੀਜ਼ ਆ, ਟ੍ਰੀਟਮੈਂਟ ਲੈਣਾ ਉਹਨਾਂ ਨੇ ਬੰਦ ਕੀਤਾ ਹੋਇਆ, ਤਾਂ ਉਹਨਾਂ ਦੀ ਸਿਹਤ ਵਿਗੜ ਚੁੱਕੀ ਆ, ਬਾਰਾਂ ਕਿਲੋ ਵਜ਼ਨ ਆ ਜਿਹੜਾ ਘਟ ਚੁੱਕਿਆ। ਔਰ ਇਸ ਵਕਤ ਮੈਂ ਸਵੇਰ ਹੀ ਖਨੌਰੀ ਬਾਰਡਰ ਤੋਂ ਵਾਪਸ ਆਇਆ ਤਾਂ ਉਹਨਾਂ ਦੀ ਹਾਲਤ ਆ ਜਿਹੜੀ ਬਹੁਤ ਗੰਭੀਰ ਹੋ ਚੁੱਕੀ ਆ, ਕਿਸੇ ਵੀ ਵਕਤ ਕੁਝ ਵੀ ਹੋ ਸਕਦਾ।
ਜੀ
ਤੁਸੀਂ ਦੇਖਿਆ ਹੀ ਹੋਊਗਾ ਡਾਕਟਰ ਸਵੈਮਾਨ ਦੀ ਟੀਮ ਆ ਜਿਹੜੀ ਉਹ ਲਗਾਤਾਰ ਚੈੱਕਅਪ ਕਰ ਰਹੇ ਆ, ਪਰ ਪ੍ਰਧਾਨ ਜੀ ਡੱਲੇਵਾਲ ਸਾਹਿਬ ਨੇ ਮਤਲਬ ਇਹੀ ਗੱਲ ਕਹੀ ਆ ਕਿ ਮੈਂ ਕੋਈ ਵੀ ਟ੍ਰੀਟਮੈਂਟ ਨਹੀਂ ਲੈਣਾ ਜਿੰਨੀ ਦੇਰ ਤੱਕ ਕੇਂਦਰ ਦੀ ਸਰਕਾਰ ਮੰਨੀਆਂ ਹੋਈਆਂ ਮੰਗਾਂ ਨਹੀਂ ਲਾਗੂ ਕਰੂਗੀ।
ਜੀ ਜੀ
ਮੈਂ ਆਪਦਾ ਜਿਹੜਾ ਆਪਦੀ ਜਾਨ ਉਹ ਕਿਸਾਨਾਂ ਉੱਤੋਂ ਦੀ ਵਾਰ ਦੂੰਗਾ, ਜਾਂ ਤਾਂ ਸਰਕਾਰ ਮੰਗਾਂ ਮੰਨੇ ਜਾਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰੇ।
ਜੀ ਬਿਲਕੁਲ, ਜਿਹੜੇ ਆਮ ਪਬਲਿਕ ਆ ਉਹ ਔਖੀ ਹੋਊਗੀ ਉਸ ਚੀਜ਼ ਨੂੰ ਜਿਹੜਾ ਹੈਗਾ ਗਾ ਆਮ ਲੋਕ ਵੀ ਕਹਿ ਰਹੇ ਆ ਵੀ ਕਹਿੰਦੇ ਵੀ ਜਿਹੜੇ ਧਰਨਾ ਲਾਉਣਾ ਗਾ ਉਹ ਖਨੌਰੀ ਬਾਰਡਰ ਤੇ ਜਿਹੜੇ ਆ ਕਿਸਾਨ ਉੱਥੇ ਜਾ ਕੇ ਧਰਨਾ ਲਾਉਣ, ਟ੍ਰੇਨਾਂ ਨਾ ਰੋਕੀਆਂ ਜਾਣ, ਆਮ ਪਬਲਿਕ ਔਖੀ ਹੁੰਦੀ ਆ।
ਦੇਖੋ ਜਿਹੜੀ ਪਬਲਿਕ ਦਾ ਗੱਲ ਆ, ਜਦੋਂ ਵੀ ਸੰਯੁਕਤ ਕਿਸਾਨ Morcha ਗੈਰ ਰਾਜਨੀਤਿਕ ਜਾਂ ਕਿਸਾਨ ਮਜ਼ਦੂਰ Morcha ਦੋਨਾਂ ਫੋਰਮਾਂ ਦਾ ਜਦੋਂ ਕੋਈ ਪ੍ਰੋਗਰਾਮ ਆਉਂਦਾ ਤਾਂ ਉਹਨੂੰ ਹਮੇਸ਼ਾ ਹੀ ਪ੍ਰੈਸ ਰਾਹੀਂ ਲੋਕਾਂ ਤੱਕ ਸੁਨੇਹਾ ਪਹੁੰਚਾਇਆ ਜਾਂਦਾ।
ਜੀ ਜੀ
ਤਾਂ ਜਿਹੜੀ ਇਹ ਲੜਾਈ ਆ, ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਇਹ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਆ।
ਜੀ ਜੀ
ਐਮਐਸਪੀ ਜੇਕਰ ਲਾਗੂ ਹੋ ਜਾਂਦੀ ਆ, ਇਹ ਮੈਂ ਭੁਲੇਖਾ ਕੱਢਦਾ, ਬਹੁਤ ਸਾਰੇ ਸਾਡੇ ਕੁਝ ਸ਼ਹਿਰ ਵਾਸੀ ਜਾਂ ਜਿਹੜੇ ਲੋਕ ਖੇਤੀ ਨਹੀਂ ਕਰਦੇ ਉਹਨਾਂ ਦਾ ਭੁਲੇਖਾ ਕਿ ਇਕੱਲੇ ਕਿਸਾਨਾਂ ਦੀ ਲੜਾਈ ਆ।
ਜੀ
ਐਮਐਸਪੀ ਦਾ ਮਤਲਬ ਕੀ ਆ? ਮਿਨੀਮਮ ਸਪੋਰਟਸ ਪ੍ਰਾਈਸ, ਮਤਲਬ ਕਿ ਕਿਸਾਨਾਂ ਨੂੰ ਜਿਉਂਦੇ ਰੱਖਣ ਵਾਸਤੇ ਉਹਦੇ ਲਾਗਤ ਖਰਚੇ ਨਾਲੋਂ ਉਹਨੂੰ ਮੁੱਲ ਕੁਝ ਜ਼ਿਆਦਾ ਮਿਲੇ।
ਜੀ ਜੀ
ਮੰਨ ਕੇ ਚਲੋ ਵੀ ਅੱਜ ਕੱਲੀ ਕਣਕ ਤੇ ਝੋਨੇ ਤੇ ਐਮਐਸਪੀ ਮਿਲਦੀ ਆ, ਤਾਂ ਤੁਸੀਂ ਦੇਖਿਆ ਹੋਊਗਾ ਕਿ ਝੋਨੇ ਜਿਹੜਾ ਝੋਨੇ ਦਾ ਚੌਲ ਪੈਦਾ ਹੋਇਆ ਉਹ ਕਿਤੇ ਬਾਜ਼ਾਰ ਦੇ ਵਿੱਚ ਦੋ ਸੌ ਨੂੰ ਚਾਰ ਸੌ ਨੂੰ ਕਿਲੋ ਨਹੀਂ ਵਿਕਿਆ।
ਜੀ ਜੀ ਜੀ
ਕਿਸਾਨਾਂ ਦੀ ਪੈਦਾ ਹੋਈ ਕੀਤੀ ਕਣਕ ਆ ਜਿਹਦੇ ਤੇ ਐਮਐਸਪੀ ਮਿਲਦੀ ਆ, ਘੱਟ ਮਿਲਦੀ ਆ ਚਾਹੇ।
ਜੀ
ਕਣਕ ਦਾ ਤੁਸੀਂ ਦੇਖਿਆ ਹੋਊਗਾ ਕਿਸਾਨ ਨੇ ਕਣਕ ਬੀਜੀ ਤੇਈ ਰੁਪਏ ਕਿਲੋ ਵੇਚਤੀ, ਉਹਦਾ ਆਟਾ ਜਿਹੜਾ ਚੱਕੀ ਤੋਂ ਤੀਹ ਰੁਪਏ ਕਿਲੋ ਤੋਂ ਵੱਧ ਨਹੀਂ ਮਿਲੂਗਾ।
ਜੀ ਜੀ
ਕਿਤੇ ਆਟਾ ਦੇਖਿਆ ਵੀ ਤਿੰਨ ਸੌ ਨੂੰ ਚਾਰ ਸੌ ਨੂੰ ਵਿਕ ਗਿਆ?
ਨਹੀਂ ਜੀ
ਤੇ ਜਿਹੜੀਆਂ ਚੀਜ਼ਾਂ ਤੇ ਐਮਐਸਪੀ ਹੈ ਨਹੀਂ, ਐਮਐਸਪੀ ਟਮਾਟਰ ਤੇ ਹੈ ਨਹੀਂ, ਸਬਜ਼ੀਆਂ ਤੇ ਹੈ ਨਹੀਂ, ਫਲਾਂ ਤੇ ਹੈ ਨਹੀਂ, ਬਹੁਤ ਸਾਰੀਆਂ ਚੀਜ਼ਾਂ ਤੇ ਐਮਐਸਪੀ ਹੈ ਨਹੀਂ।
ਜੀ ਜੀ
ਜੇਕਰ ਉਹਨਾਂ ਤੇ ਐਮਐਸਪੀ ਹੈ ਨਹੀਂ ਤਾਂ ਕਿਸਾਨ ਨੇ ਆਲੂ ਵੇਚਿਆ ਦੋ ਰੁਪਏ ਕਿਲੋ, ਉਹਨੂੰ ਵਪਾਰੀ ਨੇ ਕੀਤਾ ਸਟੋਰ, ਤੇ ਜਦੋਂ ਹੀ ਬਾਜ਼ਾਰ ਦੇ ਵਿੱਚ ਉਹਦੀ ਡਿਮਾਂਡ ਹੋਈ ਤਾਂ ਤੁਸੀਂ ਦੇਖਿਆ ਆਲੂ ਵੀਹ ਰੁਪਏ ਤੀਹ ਰੁਪਏ ਕਿਲੋ ਵਿਕ ਰਿਹਾ।
ਹੂੰ ਜੀ ਜੀ ਜੀ
ਤਾਂ ਇਸੇ ਤਰ੍ਹਾਂ ਪਿਆਜ਼ ਆ, ਪਿਆਜ਼ ਕਿਸਾਨ ਨੇ ਪੈਦਾ ਕੀਤਾ, ਉਹਦਾ ਵਿਕਿਆ ਇੱਕ ਰੁਪਏ ਕਿਲੋ, ਦੋ ਰੁਪਏ ਕਿਲੋ, ਔਰ ਜਦੋਂ ਹੀ ਉਹ ਵਪਾਰੀ ਨੇ ਸਟੋਰ ਕੀਤਾ ਤਾਂ ਤੁਸੀਂ ਦੇਖਿਆ ਅੱਜ ਪਿਆਜ਼ ਦੀਆਂ ਕੀਮਤਾਂ ਜਿਹੜੀਆਂ ਅਸਮਾਨ ਨੂੰ ਛੂਹ ਰਹੀਆਂ।
ਜੀ ਜੀ ਜੀ
ਤਾਂ ਲਸਣ ਦੀਆਂ ਕੀਮਤਾਂ ਤੁਸੀਂ ਦੇਖਿਆ ਚਾਰ ਸੌ ਤੋਂ ਪਰ ਕਿਲੋ ਵਿਕ ਰਹੀਆਂ।
ਜੀ
ਤਾਂ ਐਮਐਸਪੀ ਗਰੰਟੀ ਕਾਨੂੰਨ ਅਗਰ ਮਿਲ ਜਾਂਦਾ ਤਾਂ ਸਾਡੇ ਉਹ ਕਿਸਾਨ ਦਾ ਜਿਹੜਾ ਦੋ ਰੁਪਏ ਕਿਲੋ ਵਿਕਿਆ ਆਲੂ ਆ, ਉਹਦੀ ਕੋਈ ਸਰਕਾਰ ਉਹਦਾ ਭਾਅ ਤੈਅ ਕਰੂਗੀ ਕਿ ਉਹ ਛੇ ਰੁਪਏ ਸੱਤ ਰੁਪਏ ਕਿਲੋ ਲਾਗਤ ਖਰਚੇ ਨਾਲੋਂ ਉਹਨੂੰ ਕੁਝ ਮੁੱਲ ਮਿਲ ਜੇ।
ਜੀ
ਤਾਂ ਇਸੇ ਤਰ੍ਹਾਂ ਵਪਾਰੀ ਦੇ ਵੀ ਕਾਇਦੇ ਕਾਨੂੰਨ ਬਣਨੇ ਆ ਕਿ ਵਪਾਰੀ ਨੇ ਕਿਸਾਨ ਤੋਂ ਖਰੀਦਿਆ, ਉਹਨੂੰ ਸਟੋਰ ਕੀਤਾ, ਉਹਦੇ ਬਾਰਦਾਨੇ ਦਾ ਖਰਚਾ ਪਾ ਕੇ ਕਿਸਾਨ ਤੋਂ ਛੇ ਰੁਪਏ ਸੱਤ ਕਿਲੋ ਅੱਠ ਰੁਪਏ ਕਿਲੋ ਖਰੀਦਿਆ ਤੇ ਬਾਜ਼ਾਰ ਦੇ ਵਿੱਚ ਵਪਾਰੀ ਦਾ ਦੋ ਰੁਪਏ ਕਿਲੋ ਤਿੰਨ ਰੁਪਏ ਮੁਨਾਫਾ ਦੇ ਨਾਲ ਆਲੂ ਵਿਕਿਆ। ਮਤਲਬ ਕਿਸਾਨ ਦੀ ਵੀ ਲਾਗਤ ਖਰਚੇ ਨਾਲੋਂ ਮੁੱਲ ਜ਼ਿਆਦਾ ਮਿਲ ਗਿਆ। ਔਰ ਜਿਹੜਾ ਸਾਡਾ ਆਮ ਵਰਤੋਂ ਵਾਲੇ ਸਾਡੇ ਖੇਤੀ ਨਹੀਂ ਕਰਦੇ, ਹਰ ਖਾਣ ਵਾਲੇ ਇਨਸਾਨ ਨੂੰ ਉਹ ਸਬਜ਼ੀ, ਉਹ ਫਲ, ਉਹ ਫਰੂਟ ਹੈ, ਉਹ ਵੀ ਸਹੀ ਭਾਅ ਤੇ ਮਿਲਨੇ ਆ। ਤੇ ਇਸ ਕਰਕੇ ਐਮਐਸਪੀ ਦਾ ਜਿਹੜਾ ਭੁਲੇਖਾ ਪਾਇਆ ਜਾ ਰਿਹਾ ਕਿ ਇਕੱਲੇ ਕਿਸਾਨਾਂ ਦਾ ਫਾਇਦਾ, ਇਹ ਚ ਕਿਸਾਨਾਂ ਦਾ ਨਹੀਂ, ਹਰ ਅਨਾਜ, ਹਰ ਭੋਜਨ, ਹਰ ਸਬਜ਼ੀ ਖਾਣ ਵਾਲੇ ਲੋਕਾਂ ਦਾ ਫਾਇਦਾ ਇਹਦੇ 'ਚ।
ਬਿਲਕੁਲ, ਆਪਾਂ ਕਮੈਂਟਾਂ ਦੇ ਵਿੱਚ ਕਹਿੰਦੇ ਹੁੰਨੇ ਆ ਵੀ ਕਿਸਾਨ ਵੈਸੇ ਹੀ ਧਰਨਾ ਲਾ ਕੇ ਬਹਿ ਜਾਂਦੇ ਆ, ਤੁਹਾਡੇ ਵਾਸਤੇ ਵੀ ਕਿਸਾਨ ਧਰਨਾ ਲਾ ਕੇ ਬੈਠੇ ਆ। ਜਿੱਥੇ ਤੁਹਾਨੂੰ ਪਿਆਜ਼ ਨੱਬੇ ਰੁਪਏ ਕਿਲੋ ਮਿਲ ਰਿਹਾ ਹੈਗਾ, ਉਹੀ ਜਿਹੜਾ ਕਿਸਾਨਾਂ ਦਾ ਪਿਆਜ਼ ਦਸ ਰੁਪਏ ਪੰਜ ਰੁਪਏ ਕਿਲੋ ਵਿਕਿਆ ਹੋਇਆ ਤੁਹਾਨੂੰ ਨੱਬੇ ਰੁਪਏ ਮਿਲ ਰਿਹਾ ਹੈਗਾ। ਇਸੇ ਕਰਕੇ ਜਿਹੜੇ ਕਿਸਾਨ ਰੌਲਾ ਪਾ ਰਹੇ ਆ, ਤਾਂ ਕਰਕੇ ਧਰਨਾ ਲਾ ਰਹੇ ਆ, ਇਹ ਤੁਹਾਡੇ ਹਿੱਤ ਲਈ ਵੀ ਧਰਨਾ ਲਾ ਰਹੇ ਆ। ਤੇ ਕੀ ਗੱਲ ਹੁਣ ਜਿਹੜਾ ਤੁਸੀਂ ਧਰਨਾ ਲਾਇਆਗਾ, ਜਿਹੜਾ ਹਰੇਕ ਵਾਰੀ ਜਿੰਨਾ ਚਿਰ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ ਇਸੇ ਤਰ੍ਹਾਂ ਲਾਉਂਦੇ ਰਹੋਗੇ?
ਦੇਖੋ, ਲੜਨ ਵਾਲੇ ਲੋਕਾਂ ਦਾ ਹਮੇਸ਼ਾ ਹੀ ਲੜਨਾ ਫਰਜ਼ ਹੁੰਦਾ, ਕਿਉਂਕਿ ਅੱਜ ਕੱਲਾ ਕਿਸਾਨ ਹੀ ਤਬਕਾ ਜਿਹੜਾ ਲੜ ਸਕਦਾ, ਕਿਉਂਕਿ ਕਿਸਾਨ ਖੇਤੀ ਕਰਦਾ, ਕਿਸਾਨ ਦੇ ਘਰੇ ਦਾਣੇ ਪਏ ਆ।
ਜੀ ਜੀ ਜੀ
ਨਹੀਂ ਤਾਂ ਵਰਨਾ ਸਰਕਾਰ ਕੀ ਚਾਹੁੰਦੀ ਆ, ਡਬਲਯੂ ਟੀ ਓ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਮੁਤਾਬਕ ਸਰਕਾਰ ਚਾਹੁੰਦੀ ਹੈ ਕਿ ਸਾਰੇ ਹੀ ਕਿਸਾਨਾਂ ਨੂੰ ਮਜ਼ਦੂਰਾਂ ਦੇ ਵਿੱਚ ਤਬਦੀਲ ਕੀਤਾ ਜਾਵੇ, ਇੱਥੇ ਵੱਡੀਆਂ ਵੱਡੀਆਂ ਕਾਰਪੋਰੇਟ ਕੰਪਨੀਆਂ ਨੂੰ ਲਿਆਂਦਾ ਜਾਵੇ, ਜਿਵੇਂ ਕਿ ਤੁਸੀਂ ਦੇਖਿਆ ਜੀਓ ਨੇ ਬੀ ਐਸ ਐਨ ਐਲ ਖਾਧਾ, ਤਾਂ ਇਸੇ ਤਰ੍ਹਾਂ ਕੁਝ ਪ੍ਰਾਈਵੇਟ ਬਹੁਤ ਸਾਰੀਆਂ ਕੰਪਨੀਆਂ ਨੇ ਸਰਕਾਰੀ ਅਦਾਰੇ ਆ ਉਹ ਖਤਮ ਕੀਤੇ।
ਹੂੰ ਜੀ
ਇੱਥੇ ਚਾਈਨਾ ਮੇਡ ਦਾ ਸਸਤਾ ਸਮਾਨ ਉਤਰਿਆ ਔਰ ਸਾਡੇ ਭਾਰਤ ਦੀ ਐਚ ਐਮ ਟੀ ਗੋਦਰੇਜ ਵਰਗੀਆਂ ਕੰਪਨੀਆਂ ਜਿਹੜੀਆਂ ਉਹ ਖਤਮ ਹੋ ਚੁੱਕੀਆਂ। ਤਾਂ ਇਸੇ ਤਰ੍ਹਾਂ ਸਰਕਾਰ ਚਾਹੁੰਦੀ ਹੈ ਕਿ ਜੇਕਰ ਕਿਸਾਨਾਂ ਦੀ ਖੇਤੀ ਇੱਕ ਕਾਰਪੋਰੇਟ ਸੈਕਟਰ ਦੇ ਹੱਥ ਦੇ ਵਿੱਚ ਚਲੀ ਜਾਵੇ ਤਾਂ ਜਿਹੜਾ ਅੱਜ ਸਾਡੇ ਮਜ਼ਦੂਰ ਨੂੰ ਤੀਹ ਰੁਪਏ ਕਿਲੋ, ਬੱਤੀ ਰੁਪਏ ਕਿਲੋ ਚੱਕੀ ਤੋਂ ਆਟਾ ਮਿਲਦਾ, ਤਾਂ ਇਹ ਆਟਾ ਸਣੇ ਜਿਹੜੇ ਕਿਸਾਨ ਮਜ਼ਦੂਰ ਬਣਨਗੇ ਇਹਨਾਂ ਨੂੰ ਤਿੰਨ ਸੌ ਰੁਪਏ ਨੂੰ, ਚਾਰ ਸੌ ਰੁਪਏ ਨੂੰ ਲੈਣ ਲਈ ਮਜਬੂਰ ਹੋਣਾ ਪੈਣਾ। ਇਸ ਕਰਕੇ ਲੋਕਾਂ ਦਾ ਲੜਨਾ ਬਣਦਾ, ਕਿਉਂਕਿ ਆ ਇਸ ਵਕਤ ਬਹੁਤ ਜ਼ਰੂਰੀ ਆ। ਜੇਕਰ ਸਾਡੇ ਕੋਲੇ ਖੇਤੀ ਨਾ ਰਹੀ ਤਾਂ ਤੁਸੀਂ ਦੇਖਿਆ ਨਾ ਇੱਥੇ ਵੱਡੇ ਵੱਡੇ ਰੋਡ ਨਿਕਲ ਰਹੇ ਆ, ਭਾਰਤਮਾਲਾ ਪ੍ਰੋਜੈਕਟ ਸੜਕਾਂ, ਜ਼ਮੀਨਾਂ ਕਿਸਾਨਾਂ ਦੀਆਂ ਇਨਕਵਾਇਰ ਕਰਕੇ ਪੰਦਰਾਂ ਪੰਦਰਾਂ ਫੁੱਟ ਉੱਚੀਆਂ ਸੜਕਾਂ ਬਣ ਰਹੀਆਂ, ਉਹ ਬੰਦਰਗਾਹਾਂ ਤੋਂ ਚੱਲ ਕੇ ਪਾਕਿਸਤਾਨ ਦੀ ਹਿੱਕ ਚੀਰਦੀਆਂ ਹੋਈਆਂ ਅਰਬ ਕੰਟਰੀਆਂ ਨੂੰ ਇਹ ਸੜਕਾਂ ਜਾਣੀਆਂ। ਮਤਲਬ ਕਿ ਲੋਕਡਾਊਨ ਦੇ ਵਿੱਚ ਤੁਸੀਂ ਦੇਖਿਆ ਕੱਲਾ Punjab ਤੇ ਹਰਿਆਣੇ ਨੇ ਜਿਹੜਾ ਦੇਸ਼ ਦਾ ਢਿੱਡ ਭਰਿਆ, ਕਿਸਾਨਾਂ ਨੇ ਜਿਹੜੇ ਲੋਕਾਂ ਨੂੰ ਖਾਣਾ ਨਹੀਂ ਸੀ ਮਿਲਦਾ ਉਹਨਾਂ ਨੂੰ ਖਾਣਾ ਮੁਹੱਈਆ ਕਰਾਇਆ। ਤਾਂ ਜਿਹੜਾ ਵਿਦੇਸ਼ ਦੇ ਕੰਪਨੀਆਂ ਉਹਨਾਂ ਦੀਆਂ ਡਬਲਯੂ ਟੀ ਓ ਦੀਆਂ ਨੀਤੀਆਂ ਮੁਤਾਬਕ ਨਿਗਾਹ ਕਿ ਜਿਹੜਾ ਅਨਾਜ ਦਾ ਭੰਡਾਰ ਆ ਉਹ ਭਾਰਤ ਦੇ ਵਿੱਚ ਸਭ ਤੋਂ ਵੱਧ ਪੈਦਾ ਹੁੰਦਾ। ਜੇ ਮੈਂ ਗੱਲ Punjab ਦੀ ਕਰ ਲਾਂ, ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਕਿਸਾਨਾਂ ਨੂੰ ਹਰੀ ਕ੍ਰਾਂਤੀ ਦਾ ਨਾਅਰਾ ਮਾਰਿਆ ਗਿਆ, ਤਾਂ ਕਿਸਾਨਾਂ ਦੀਆਂ ਇੱਥੋਂ ਦੇ ਕਰੰਸੀ ਤੇ ਫੋਟੋ ਛਪੀਆਂ, ਹਲਾਂ ਦੀਆਂ, ਟਰੈਕਟਰਾਂ ਦੀਆਂ, ਬਲਦਾਂ ਦੀਆਂ, ਔਰ ਕਿਸਾਨਾਂ ਨੂੰ ਜਦੋਂ ਉਤਸ਼ਾਹਿਤ ਕੀਤਾ ਗਿਆ, ਹਰੀ ਕ੍ਰਾਂਤੀ ਦਾ ਨਾਅਰਾ ਮਾਰਿਆ, ਕੱਲੇ Punjab ਦੇ ਕਿਸਾਨਾਂ ਨੇ ਇਕਤਾਲੀ ਪਰਸੈਂਟ ਅਨਾਜ ਪੈਦਾ ਕਰਕੇ ਦੇਸ਼ ਦੀ ਕੇਂਦਰੀ ਪੂਲ ਦੇ ਵਿੱਚ ਆਪਦਾ ਇਕਤਾਲੀ ਪਰਸੈਂਟ ਅਨਾਜ ਪੈਦਾ ਕਰਕੇ ਉਹਦੇ ਵਿੱਚ ਗਿਣਤੀ ਪੂਰੀ ਕੀਤੀ। ਤਾਂ ਸਰਕਾਰ ਕਾਰਪੋਰੇਟ ਕੰਪਨੀਆਂ ਚਾਹੁੰਦੀਆਂ ਕਿ ਇਸ ਜਿਹੜੀ Punjab ਤੇ ਹਰਿਆਣੇ ਦੀ ਵੱਧ ਅਨਾਜ ਪੈਦਾ ਕਰਨ ਵਾਲੀ ਧਰਤੀ ਆ ਇਹਦੇ ਤੇ ਕਬਜ਼ਾ ਕੀਤਾ ਜਾ ਸਕੇ। ਤਾਂ ਇਸੇ ਕਰਕੇ ਲੋਕਾਂ ਦਾ ਲੜਨਾ ਬਣਦਾ, ਲੋਕ ਲੜ ਰਹੇ ਆ। ਅੱਜ ਸਾਡਾ ਪੂਰੇ ਭਾਰਤ ਦੇ ਵਿੱਚ ਰੇਲਵੇ ਟਰੈਕ ਜਾਮ ਕੀਤੇ ਹੋਏ ਆ। ਦੇਖਦੇ ਆ ਸਰਕਾਰ ਕਦੋਂ ਤੱਕ ਨਹੀਂ ਮੰਨਦੀ ਤੇ ਸਾਡੀਆਂ ਕਿੰਨੀਆਂ ਜਿਹੜੀਆਂ ਸ਼ਹੀਦੀਆਂ ਲੈਣੀਆਂ। ਸ਼ਹੀਦ ਸਾਡੇ ਤਿਆਰ ਆ, ਡੱਲੇਵਾਲ ਸਾਹਿਬ ਬੈਠੇ ਆ, ਬਾਈ ਦਿਨ ਹੋ ਗਏ ਉਹਨਾਂ ਨੇ ਅਨਾਜ ਦਾ ਦਾਣਾ ਤੱਕ ਨਹੀਂ ਖਾਧਾ, ਔਰ ਮਗਰ ਵੀ ਉਹਨਾਂ ਤੋਂ ਪਿੱਛੇ ਮਰਜੀਵੜਿਆਂ ਦੀਆਂ ਲਿਸਟਾਂ ਤਿਆਰ ਹੋ ਚੁੱਕੀਆਂ। ਤਾਂ ਤੁਸੀਂ ਦੇਖਿਆ ਹੋਊਗਾ ਸੁਖਜੀਤ ਸਿੰਘ ਹਰਦੋ ਝੰਡੇ ਜਦੋਂ ਡੱਲੇਵਾਲ ਸਾਹਿਬ ਨੂੰ Punjab ਦੀ ਸਰਕਾਰ ਨੇ ਚੱਕਿਆ ਸੀ ਤਾਂ ਡੱਲੇਵਾਲ ਸਾਹਿਬ ਨੇ ਉੱਥੇ ਹੀ ਮਰਨ ਵਰਤ ਸ਼ੁਰੂ ਕਰਤਾ ਸੀ, ਔਰ ਉਹਨਾਂ ਦੀ ਥਾਂ ਤੇ ਸੁਖਜੀਤ ਸਿੰਘ ਹਰਦੋ ਝੰਡੇ ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ ਸੀ, ਜਿਸ ਤੋਂ ਬਾਅਦ ਸਰਕਾਰ ਨੂੰ ਪ੍ਰੈਸ਼ਰ ਦੇ ਜਥੇਬੰਦੀ ਨੇ ਪ੍ਰੋਗਰਾਮ ਦਿੱਤਾ ਭਗਵੰਤ ਮਾਨ ਦੀ ਕੋਠੀ ਘੇਰਨ ਦਾ, ਤਾਂ ਸਰਕਾਰ ਨੂੰ ਡੱਲੇਵਾਲ ਸਾਹਿਬ ਨੂੰ ਖੁਦ ਮੋਰਚੇ ਦੇ ਵਿੱਚ ਛੱਡ ਕੇ ਆਉਣਾ ਪਿਆ, ਔਰ ਡੱਲੇਵਾਲ ਸਾਹਿਬ ਨੇ ਹੀ ਮਤਲਬ ਆਪਦਾ ਮਰਨ ਵਰਤ ਉਸੇ ਲੜੀ ਮੁਤਾਬਕ ਚਲਾਉਣ ਦੇ ਲਈ ਸੁਖਜੀਤ ਸਿੰਘ ਹਰ ਹਰਦੋ ਝੰਡੇ ਦਾ ਮਰਨ ਵਰਤ ਜਿਹੜਾ ਉਹ ਮੁਲਤਵੀ ਕਰਾਇਆ ਗਿਆ।
ਜੀ ਬਿਲਕੁਲ, ਕਹਿੰਦੇ ਵੀ ਓਨਾ ਚਿਰ ਜਿਹੜਾ Tarna ਚੱਲਦਾ ਰਹੂਗਾ, ਓਨਾ ਚਿਰ ਮਰਨ ਵਰਤ ਚੱਲਦਾ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਜਿਹੜੀਆਂ ਉਹ ਨਹੀਂ ਪੂਰੀਆਂ ਹੁੰਦੀਆਂ। ਤਾਂ ਬਿਲਕੁਲ ਤੁਸੀਂ ਦੱਸਿਓ ਆਪਣੇ ਕਮੈਂਟਾਂ ਦੇ ਵਿੱਚ ਰਾਏ ਦਿਓ ਵੀ ਇਹਨਾਂ ਜਿਹੜੇ ਧਰਨੇ ਜਾਇਜ਼ ਹੈ ਕਿ ਨਹੀਂ ਜਾਇਜ਼। ਤਾਂ ਇਸੇ ਤਰ੍ਹਾਂ ਜੁੜੇ ਰਹੋ Pbnewstv ਨਾਲ ਤੇ ਮੈਂ ਰਮਨਦੀਪ ਸਿੰਘ ਸੋਢੀ, ਧੰਨਵਾਦ।